ਨ ਕਰਨ ਕਰਕੇ ਕਲੀਅਰ ਕਰਦੇ ਨੇ ਕਿ ਇਸ ਦੇ ਉੱਪਰ ਕੋਈ ਦਾਰਜ ਨਹੀਂ ਕੋਈ ਵੀ ਕਸ਼ਕੀ ਲੱਗਦਾ ਹੈ ਕਿ ਇਸ ਦੇ ਉੱਪਰ ਮਾਮਲਾ ਹੋ ਸਕਦਾ ਹੈ ਤਾਂ ਉਹਨੂੰ ਫੇਸ ਸਕੈਨਿੰਗ ਐਪ ਤੇ ਰਹੀ ਜਿਹੜਾ ਸਕੈਨਿਕ ਆ ਜਾਂਦਾ ਹੈ ਪਰ ਕਹਦਾ ਔਰ ਤਸਵੀਰ ਜਿਹੜੀ ਆਈਡੀ ਸਾਹਮਣੇ ਸੰਜੀ ਕਰ ਨੇ 7 ਨੰਬਰ ਚੁੰਗੀ ਤੋਂ ਔਰ ਇਹਦੇ ਅੱਗੇ ਵੀ ਅਸੀਂ ਚੈਕਿੰਗ ਕਰਦੇ ਹਾਂ ਅਸੀਂ ਕਾਫੀ ਵਾਰ ਦਿਨ ਦਿਨ ਵੇਲੇ ਵੀ ਚੈਕਿੰਗ ਕਰਦੇ ਹਾਂ ਹੁਣ ਅਸੀਂ ਰਾਤ ਨੂੰ ਚੈਕਿੰਗ ਚੱਲ ਰਹੀ ਹੈ ਉਸ ਚੈਕਿੰਗ ਨੂੰ ਮੈਂ ਉਹ ਸਾਰੇ ਡਿਊਟੀਆਂ ਨੂੰ ਚੈੱਕ ਕਰਦਾ ਹਾਂ ਦੇਖੋ ਜਿਹੜੀਆਂ ਨਾਰਮਲ ਚੈਕਿੰਗ ਸਾਈ ਤਾਂ ਚੱਲਦੀਆਂ ਰਹੀਆਂ ਨੇ ਅੱਜ ਇੱਕ ਸਪੈਸ਼ਲ ਚੈਕਿੰਗ ਹੈ ਜਿਹਦੇ ਕਰਕੇ ਮੈਂ ਐਸਐਸਪੀ ਸਾਹਿਬ ਫੂਜਪੂਰ ਇਹਨਾਂ ਦੇ ਨਾਲ ਇੱਥੇ ਆਇਆ ਸੋ ਇਹ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੀ ਉਹਨਾਂ ਨੂੰ ਚੈੱਕ ਕੀਤਾ ਆਪਣੀ ਫੋਰਸ ਦਾ ਮੋਰਲ ਉੱਪਰ ਕਰਨ ਵਾਸਤੇ ਇਹਨਾਂ ਦੀਆਂ ਦੁੱਖ ਤਕਲੀਫਾਂ ਵਾਸਤੇ ਚੈਕਿੰਗ ਤਾਂ ਕੰਮ ਤਾਂ ਇਹ ਸਾਰੇ ਬਹੁਤ ਵਧੀਆ ਕਰਦੇ ਪਰ ਆਪਾਂ ਆ ਕੇ ਇਹਨਾਂ ਨੂੰ ਪੁੱਛਣਾ ਇਹਨਾਂ ਦਾ ਹਾਲਚਲ ਜਾਣਣਾ ਇਹਨਾਂ ਦੇ ਵੈਲਫੇਅਰ ਬਾਰੇ ਪਤਾ ਕਰਨਾ ਉਹ ਸਾਰੀਆਂ ਗੱਲਾਂ ਜਾਂ ਜਿਹੜੀਆਂ ਨਵੀਆਂ ਇੰਟੈਲੀਜੈਂਸ ਕੋਈ ਇੰਪੋਰਟਸ ਹੁੰਦੀਆਂ ਉਹਦੇ ਬਾਰੇ ਸਲਾਹ مشورہ ਕਰਨਾ ਉਹ ਇੱਕ ਸਾਡੀ ਜਿਹੜੀ ਹੈਗੀ ਆ ਰੂਟੀਨ ਡਿਊਟੀ ਦਾ ਸਾਡੀ ਜਿਹੜੀ ਰੁਟੀਨ ਡਿਊਟੀ ਉਹਦੇ 'ਚ شمار ਵੀ ਹੁੰਦੀਆਂ ਕਈਆਂ ਚੀਜ਼ਾਂ ਥੱਲੇ ਪਹੁੰਚਦੀਆਂ ਨੇ ਪਰ ਉਹਦਾ ਪਤਾ ਨਹੀਂ ਹੁੰਦਾ ਉਹਦੀ ਫੀਡਬੈਕ ਲੈਣਾ ਵੀ ਜ਼ਰੂਰੀ ਹੁੰਦਾ ਇਸ ਕਰਕੇ ਅਸੀਂ ਇੱਥੇ ਆਏ ਆਂ ਸੋ ਆਪ ਦੀ ਫੋਰਸ ਨੂੰ ਮਿਲ ਕੇ ਉਹਨਾਂ ਦਾ ਮਰਾਲ ਉੱਪਰ ਕਰਨਾਸਤੇ ਇਥੇ ਸਾਰਾ ਅਸੀਂ ਜਿਹੜਾ ਸਾਈਕਲ ਲਾਈਨ ਆਫ ਡਿਫੈਂਸ ਜਾਂ ਹੋਰ ਵੀ ਜਿੰਨੇ ਲੱਕੇ ਬੰਦੀਆਂ ਹੈਗੀਆਂ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਸਰ ਕਿਵੇਂ ਦੇਖਦੇ ਹੋ ਸਰ ਜੁਧ ਨਸ਼ਾ ਬ੍ਰਧ ਜਿਹੜੀ ਇਹ ਪੰਜਾਬ ਪੁਲਿਸ ਨੂੰ ਮੋਹਿਮ ਚੱਲ ਰਹੀ ਹੈ ਤਾਂ ਕਿੰਨਾ ਘੁੰਮ ਰਿਹਾ ਸੀ ਜਿਹੜਾ ਯੋਧੀ ਹੈਗਾ ਉਹ ਹਮੇਸ਼ਾ ਹੀ ਜਿਹੜਾ ਯੋਧਾ ਉਹਨੂੰ ਲੜਿਆ ਜਾਂਦਾ ਸੋ ਇਹਨੂੰ ਬੜੇ ਤਗੜੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਲੜ ਰਹੀ ਹੈ ਸਾਰੀਆਂ ਬਾਕੀ ਵੀ ਸਾਡੀਆਂ ਜਿਹੜੀਆਂ ਫੋਰਸਸ ਆ ਜਿੱਥੇ-ਜਿੱਥੇ ਵੀ ਸਾਨੂੰ ਇਸ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਜਾਂ ਉਹਨਾਂ ਦੀ ਰਿਕੁਐਸਿਸ਼ਨ ਹੁੰਦੀ ਆ ਔਰ ਉਹਦੇ ਵਿੱਚ ਸਾਡੀ ਕਮਾਂਡੋ ਫੋਰਸ ਵੀ ਹੈਗੀ ਆ ਸਾਡੀ ਆਈਆਰਪੀ ਵੀ ਹੈਗੀ ਆ ਸਾਡੀਆਂ ਹੋਰ ਵੀ ਜਿਹੜੀਆਂ ਵਿੰਗਸ ਦੀਆਂ ਫੋਰਸਸ ਆਉਂਦੀਆਂ ਨੇ ਇਸ ਨਸ਼ਾ ਵਿਰੁੱਧ ਵਾਲੇ ਯੁੱਧ ਦੇ ਵਿੱਚ ਉਹ ਸਾਰਿਆਂ ਨੂੰ ਹੀ ਅਸੀਂ ਉਹਨਾਂ ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਔਰ ਪਬਲਿਕ ਦਾ ਇਹਦੇ ਚ ਜਿਹੜਾ ਯੋਗਦਾਨ ਉਹ ਬਹੁਤ ਅਹਿਮ ਆ ਜਿੰਨਾ ਚਿਰ ਪਬਲਿਕ ਅੱਗੇ ਨਹੀਂ ਆਉਂਦੀ ਉਹਨਾਂ ਚਿਰ ਕੁਝ ਨਹੀਂ ਹੁੰਦਾ ਪੰਜਾਬ ਦੇ ਵਿੱਚ ਜਦੋਂ ਅੱਤਵਾਦ ਸੀਗਾ ਉਦੋਂ ਜਦੋਂ ਪਬਲਿਕ ਨੇ ਇਹਦਾ ਬੀੜਾ ਚੁੱਕਿਆ ਪਬਲਿਕ ਤਕੜੀ ਹੋ ਕੇ ਪੁਲਿਸ ਦੇ ਨਾਲ ਖੜੀ ਉਦੋਂ ਹੀ ਅੱਤਵਾਦ ਖਤਮ ਹੋਇਆ ਜੇ ਪਬਲਿਕ ਹੁਣ ਪੁਲਿਸ ਤੋਂ ਸਹਿਯੋਗ ਦਊਗੀ ਇਸ ਨਸ਼ਿਆਂ ਦੇ ਵਿਰੁੱਧ ਆਪਦੇ ਪਰਿਵਾਰ ਦੇ ਵਿੱਚ ਸੁਧਾਰ ਕਰਕੇ ਆਪਣੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸਿੱਖਿਆ ਦੇ ਕੇ ਔਰ ਆਂਡ ਗਵਾਨ ਦੇ ਵਿੱਚ ਵੀ ਜਾ ਕੇ ਜਿਹੜਾ ਵੀ ਹੈਗਾ ਜੇ ਵੀ ਕੋਈ ਆਉਂਦਾ ਜਾਂਦਾ ਕੋਈ ਨਸ਼ਾ ਵੇਚਦਾ ਜਾਂ ਸਾਡੇ ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਉਹਨਾਂ ਨੂੰ ਬਾਹਰ ਕੱਢਣ ਚ ਲੋਕਾਂ ਦਾ ਵੀ ਓਨਾ ਹੀ ਯੋਗਦਾਨ ਹੈ ਜਿੰਨਾ ਪੁਲਿਸ ਫੋਰਸਿਸ ਦਾ ਸਰ ਕਿੰਨੇ ਸੈਕਰੀਫਾਈਸ ਨਾਕੇ ਕੋ ਸਰ ਸਾਡੇ ਜਿਹੜੇ ਨਾਕੇ ਆ ਜੀ ਐਸ ਵਾਲੇ 18 ਨੇ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨੇ ਔਰ ਕਈ ਸਾਡੀਆਂ ਪੈਟਰੋਲਿੰਗਸ ਵੀ ਚੱਲ ਰਹੀਆਂ ਨੇ ਔਰ ਉਹ ਸਾਰੀਆਂ ਜਿਹੜੀਆਂ ਚੈਕਿੰਗਸ ਜਿਹੜੀਆਂ ਹੈਗੀਆਂ ਹਰ ਤਰ੍ਹਾਂ ਦੀਆਂ ਚੈਕਿੰਗਸ ਇਹਨੀਆਂ ਤੇ ਚੱਲ ਰਹੀਆਂ ਨੇ